ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਕਰਨ ਆ ਬੁਰਸ਼ ਲੈ ਚੱਲਿਆ ਜੈਕ। ਤੇ ਆਪਾਂ ਅੱਜ ਦੀ ਵੀਡੀਓ ਸਟਾਰਟ ਕਰਨ ਲੱਗੇ ਸੀ। ਅੱਜ ਕਰਨ ਵੀ ਘਰੇ ਆ। ਇੱਧਰ ਤੁਸੀਂ ਦੇਖ ਸਕਦੇ ਹੋ ਕਰਨ ਬੈਠਾ, ਕਰਨ ਤੇ ਜੈਕ ਨਾਲ ਪੰਗੇ ਲਈ ਜਾਂਦਾ ਏ।
ਸਤਿ ਸ਼੍ਰੀ ਅਕਾਲ ਮਿੱਤਰੋ।
ਤੇ ਅੱਜ ਕਰਨ ਘਰੇ ਆ ਤੇ ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ ਹਨਾ। ਤੇ ਅੱਜ ਦੀ ਵੀਡੀਓ ਆਪਾਂ ਕਾਹਤੇ ਬਣਾਉਣੀ ਹੈ ਕਰਨ?
ਹੈਂ ਆਪਾਂ ਤੇਲ ਵਾਲੀ ਸ਼ੀਸ਼ੀ ਤੇ।
ਖਾਲੀ ਤੇਲ ਵਾਲੀ ਬੋਟਲ ਹੁੰਦੀ ਆ, ਉਹਦੀ ਅੱਜ ਚੀਜ਼ ਬਣਾਉਣ ਲੱਗੇ ਆਪਣੇ ਘਰ ਵਿੱਚ ਕੰਮ ਆਉਣ ਵਾਲੀ ਹਨਾ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਤੇ ਜੇ ਤੁਹਾਨੂੰ ਹਨਾ ਸਾਡੀ ਵੀਡੀਓ ਵਧੀਆ ਲੱਗਦੀ ਆ ਤਾਂ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਹਨਾ। ਤੇ ਚਲੋ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਪਹਿਲਾਂ ਕਰਨ ਦੇਖਦੇ ਹਾਂ ਬਣਾਉਂਦਾ ਕਿਵੇਂ ਬਣਾਉਂਦਾ, ਕੀ ਬਣਾਉਂਦਾ ਏ। ਤੇ ਆਜੋ ਫਿਰ ਦਿਖਾਈਏ ਤੁਹਾਨੂੰ।
ਹਾਂਜੀ ਮਿੱਤਰ, ਇੱਥੇ ਕਰਨ ਲੱਗੇ ਵੋਇਸ ਓਵਰ ਤੇ ਆਪਣੀਆਂ ਹੈਗੀ ਪੰਜ ਲੀਟਰ ਵਾਲੀ can ਤੇਲ ਵਾਲੀ ਕੈਨੀ, ਤੇ ਇਹਨੂੰ ਦੇਣਾ ਆਪਾਂ ਲਾਈਨ ਤੋਂ ਇੱਥੋਂ ਵੱਢ ਦੇਣਾ ਵਾ ਕਟਰ ਦੇ ਨਾਲ।
ਤੇਲ ਵਾਲੀ ਕਹਿੰਦੀ ਹਾਂ ਖਾਲੀ।
ਦੋ ਮਿੰਟ ਮਿੱਤਰੋ ਇਹ ਵੱਢੀ ਜਾਣੀ ਹੈ, ਬਾਹਲਾ ਔਖਾ ਕੰਮ ਹੈ ਨਹੀਂ ਇਹਨਾਂ ਖਾਸਾ।
ਇਹ ਬਹੁਤ ਵਧੀਆ ਚੀਜ਼ ਬਣਦੀ ਆ ਇਹ ਹਨਾ, ਵੀ ਜਾਣੀ ਕਿ ਆਪਾਂ ਨੂੰ ਸਰਦੀਆਂ ਵਿੱਚ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਆ।
ਹਾਂ,
ਸਰਦੀਆਂ ਵਿੱਚ ਬਹੁਤ ਜ਼ਿਆਦਾ ਇਹਦੀ ਆਪਾਂ ਨੂੰ ਜ਼ਰੂਰਤ ਪੈਂਦੀ ਆ ਹਨਾ। ਧੁੱਪੇ ਕੱਪੜੇ ਸੁਕਾਉਣੇ, ਛੋਟੇ ਰੁਮਾਲ,
ਇਹ ਜੇ ਆਪਾਂ ਮਾਰਕੀਟ 'ਚ ਲੈ ਕੇ ਆਉਂਦੇ, ਬਹੁਤ ਮਹਿੰਗੀ ਮਿਲਦੀ ਆ।
ਹਾਂਜੀ, ਛੋਟੇ ਬੱਚਿਆਂ ਦੇ ਕੱਪੜੇ ਟੰਗ ਸਕਦੇ ਆ ਸੁੱਕਣੇ।
ਤੇ ਸਾਡੇ ਇੱਧਰ ਕਤੂਰੇ ਬੋਲਣ ਲੱਗ ਗਏ।
ਉਹ ਵਿੱਚ ਆਪਦੇ ਭਾਸ਼ਣ ਸ਼ੁਰੂ ਕੀਤਾ ਹੋਇਆ ਨਾ ਤਿੰਨਾਂ ਦਾ, ਤਿੰਨ ਨਿਆਣੇ ਰਲੇ ਹੋਏ ਆ। ਇਹ ਤਿਕੜੀ ਆ
ਹਾਂਜੀ, ਇਹ ਤਿਕੜੀ ਬਣ ਗਈ ਹੁਣ।
ਤੇ
ਤੇ ਆ ਮਿੱਤਰ ਆਪਾਂ ਇਹਨੂੰ ਸਰਫ ਨਾਲ ਸਾਰਾ ਸਾਫ਼ ਕਰ ਦੇਣਾ ਵਾ। ਇਹ ਤੇਲ ਦਾ ਵਿੱਚ ਰਹਿ ਨਾ ਆਵੇ ਕੋਈ ਤਿਣਕਾ ਤੁਣਕਾ ਸਾਰਾ।
ਬਹੁਤ ਹਾਂ ਬਹੁਤ ਵਧੀਆ ਚੀਜ਼ ਬਣਦੀ ਆ ਹਨਾ। ਇਹ ਘਰ ਵਿੱਚ ਯਾਨੀ ਕਿ ਬੱਚਿਆਂ ਦੇ ਕੱਪੜੇ, ਛੋਟੇ ਬੱਚਿਆਂ ਦੇ ਕੱਪੜੇ ਹੈਂਗ ਸੁੱਕਣੇ ਪਾ ਸਕਦੇ ਹਾਂ ਆਪਾਂ, ਧੁੱਪੇ ਜਿੱਥੇ ਮਰਜ਼ੀ ਟੰਗ ਸਕਦੇ ਹਾਂ।
ਹਾਂਜੀ,
ਬਹੁਤ ਵਧੀਆ ਚੀਜ਼ ਬਣਦੀ ਆ ਇਹ।
ਤੇ ਆਪਾਂ ਸਾਰੀ ਪਹਿਲਾਂ ਸਾਫ਼ ਕਰ ਲਈ ਆ।
ਲੈ ਕਰਨ ਨੇ ਸਾਰੀ ਬੋਤਲ ਸਾਫ਼ ਕੀਤੀ ਆ ਤੇ ਸਾਫ਼ ਕਰਕੇ।
ਤੇ ਆਪਣੀ ਵੀਡੀਓ ਵਿਊ ਬਹੁਤ ਘੱਟ ਆ ਰਹੇ ਨੇ ਮਿੱਤਰੋ, ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ।
ਹਾਂਜੀ, ਸਾਨੂੰ ਤੁਹਾਡੀ ਬਹੁਤ ਸਪੋਰਟ ਦੀ ਜ਼ਰੂਰਤ ਆ, ਕਿਉਂਕਿ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਆ।
ਹਾਂਜੀ, ਤੇ ਮਿੱਤਰੋ ਹੁਣ ਆਪਾਂ ਕਾਗਜ਼ ਜਿਹਾ ਲਾ ਦੇਣਾ ਵਾ ਸਾਰੇ ਏ ਟੂ ਜ਼ੈਡ।
ਬਿਲਕੁਲ ਸਾਫ਼ ਕਰ ਲੈਣੀ ਬੋਤਲ ਆਪਾਂ, ਕਾਗਜ਼ ਲਾ ਕੇ ਜਿਹੜਾ ਉੱਤੇ ਲੱਗਿਆ ਹੋਇਆ ਤੇ।
ਹਾਂਜੀ ਹਾਂਜੀ, ਆਪਾਂ ਪਹਿਲਾਂ ਹੁਣ ਸਾਰਾ ਸਾਫ਼ ਸੂਫ ਕਰ ਲਈਏ ਏ ਟੂ ਜ਼ੈਡ।
ਹਾਂ, ਸਾਰਾ ਸਾਫ਼ ਕਰਕੇ ਬਹੁਤ ਛੇਤੀ ਬਣ ਜਾਂਦੀ ਹੈ, ਕਿਉਂਕਿ ਇਹ ਨਾ ਜਿਹੜੀਆਂ ਹੁੰਦੀਆਂ ਚੁੰਡੀਆਂ ਹੁੰਦੀਆਂ ਆਪਣੇ ਘਰ ਸਟਿੱਕਣੀਆਂ ਸਟਿੱਕਣੀਆਂ ਜਿਹਨੂੰ ਕਹਿ ਦਿੰਦੇ ਆ, ਉਹ ਤਾਂ ਹੁੰਦੀਆਂ ਹੀ ਆ ਘਰੇ, ਤੁਸੀਂ ਲੀਰ ਨਾਲ ਵੀ ਬੰਨ੍ਹ ਸਕਦੇ ਹੋ।
ਹਾਂਜੀ, ਤੇ ਹਾਂਜੀ ਮਿੱਤਰੋ ਪਹਿਲਾਂ ਆਪਾਂ ਸਾਰੇ ਲਾ ਲਈਏ।
ਹਾਂਜੀ, ਤੇ ਬਹੁਤ ਵਧੀਆ ਚੀਜ਼ ਬਣਦੀ ਹੈ। ਦੇਖੋ ਤੁਸੀਂ ਧਿਆਨ ਨਾਲ ਸਵਾਰ ਕੇ ਪੂਰੀ ਵੀਡੀਓ ਦੇਖਣੀ ਆ।
ਤੇ ਹਾਂਜੀ ਮਿੱਤਰੋ ਪਹਿਲਾਂ ਆਪਾਂ ਸਾਰੀਆਂ ਲਾ ਲਈਏ ਏ ਟੂ ਜ਼ੈਡ।
ਇਹ ਵੀ ਰੈਪਰ ਜਿਹਾ ਸੁੱਕੇ ਤੋਂ ਹੀ ਲੈ, ਸੁੱਕਾ ਗਿੱਲਾ ਕਰ ਕਰ ਲਾਉਣਾ ਪੈਂਦਾ ਹਨਾ ਕਰਨ?
ਹਾਂ।
ਹੂੰ।
ਤੇ ਹਾਂਜੀ ਮਿੱਤਰੋ, ਤੇ ਆਪਾਂ ਲਈਆਂ ਸਾਰੀਆਂ ਲਾਹ, ਦੇਖੋ ਇਹ ਤੋਂ ਕੋਈ ਵੀ ਨਹੀਂ ਰਹੀ। ਤੇ ਹੁਣ ਇਹਦੇ ਵਿੱਚ ਕੱਢਣੀਆਂ ਆਪਾਂ ਮੋਗਰੀਆਂ।
ਮੋਗਰੀਆਂ ਜਿਹਨੂੰ ਗਲੀਆਂ ਕਹਿ ਦਿੰਦੇ ਆ।
ਹਾਂਜੀ।
ਹਾਂਜੀ।
ਤੇ ਇੱਥੇ ਕਟਰ ਵਿੱਚ ਵੜ ਗਿਆ ਸੀ।
ਕਰਨ ਨੇ ਕਟ ਕਟਰ ਤਿੱਖਾ ਸੀਗਾ, ਕਟਰ ਨਾਲ ਹੀ ਕੱਢਤੀਆਂ।
ਹੂੰ, ਕਟਰ ਨਾਲ ਨਿਕਲ ਜਾਣੇ ਵੇ।
ਹਾਂ, ਕਿ ਕਟਰ ਤਿੱਖਾ ਸੀ, ਬੋਟਲ ਵੀ ਪਤਲੀ ਹੁੰਦੀ ਆ ਇਹ, ਪਰ ਵਧੀਆ ਹੁੰਦੀ ਮਜ਼ਬੂਤ।
ਹਾਂ। ਤੇ ਹਾਂਜੀ ਮਿੱਤਰੋ, ਤਾਂ ਜੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਤੁਸੀਂ ਪਤਾ ਗਲਤੀ ਪਤਾ ਕਿੱਥੇ ਕਰੋਗੇ? ਜੇ ਜਿੱਥੇ ਕਿ ਗਲੀ ਮੌਕੇ ਦੀ ਐਂ ਗਲਤੀ ਕਰੋਗੇ ਕਿ ਕਦੇ ਵੀ ਤੁਸੀਂ ਐਂ ਗਲਤੀ ਨਹੀਂ ਕਰਨੀ। ਐਂ ਇੱਕ ਮੋਗਰੀ ਕੱਢ ਕੇ ਸਾਈਡ 'ਤੇ ਨਹੀਂ ਲਾਉਣਾ ਐ ਕਦੇ ਵੀ। ਜਿਵੇਂ ਦੇਖੋ ਹੁਣ ਤੁਸੀਂ ਇਹ ਜਿਪਟਾ ਹੀ ਵਰਤਦੇ ਹਾਂ ਅਸੀਂ, ਰੱਸੀਆਂ ਰੁੱਸੀਆਂ ਘੱਟ ਹੀ ਵਰਤਦੇ, ਫਿਰ ਉਹਦਾ ਲੋੜ ਨਹੀਂ ਰਹਿੰਦੀ, ਜਿਪਟਾ ਹੀ ਵੱਧ ਵਰਤਦੇ ਹਾਂ। ਐਂ ਤੁਸੀਂ ਗਲਤੀ ਕਰੋਗੇ ਜਿੱਥੇ ਆ ਕੀਤੀ ਤਾਂ, ਪਰ ਤੁਸੀਂ ਐਂ ਲਾਉਣਾ ਨਹੀਂ ਗੇ। ਤੁਹਾਨੂੰ ਦੱਸਦੇ ਸਹੀ ਤਰੀਕਾ ਕਿਵੇਂ ਲਾਉਣਾ ਵਾ।
ਇੱਕ ਗਲੀ ਨਹੀਂ, ਗਲੀਆਂ ਦੋ ਕੱਢਣੀਆਂ ਹਨਾ।
ਗਲੀਆਂ ਦੋ ਕੱਢਣੀਆਂ, ਹਾਂਜੀ, ਇੱਕ ਤਾਂ ਕੱਢਣੀ ਆ ਮਿੱਤਰੋ।
ਹਾਂਜੀ, ਫਿਰ ਦੋਨੇ ਜਿਹੜੇ ਚਿੱਕੜੀਆਂ ਬਿਲਕੁਲ ਸਹੀ ਸਹੀ ਲੱਗਣਗੀਆਂ ਹਨਾ।
ਹਾਂ, ਸਹੀ ਲੱਗਣਗੀਆਂ। ਦੇਖੋ ਮਿੱਤਰੋ, ਤੇ ਆਪਾਂ ਦੋ ਗਲੀਆਂ ਕੱਢਤੀਆਂ।
ਥੋੜ੍ਹੀ ਜਿਹੀ ਮਿਹਨਤ ਤਾਂ ਜ਼ਰੂਰ ਆ, ਚੀਜ਼ ਬਹੁਤ ਵਧੀਆ ਬਣਦੀ ਆ ਹਨਾ।
ਹਾਂਜੀ। ਤੇ
ਇੱਕ ਵਾਰੀ ਬਣਾਓਗੇ ਤੁਸੀਂ ਮੌਜ ਕਰੋਗੇ।
ਤੇ ਆਪਾਂ ਸਾਰੇ ਚ ਐਂ ਕੱਢ ਲੈਣੇ ਆ ਮਿੱਤਰੋ। ਤੇ ਹੁਣ ਤੁਹਾਨੂੰ ਦਿਖਾਉਂਦੇ ਆ, ਜਿਵੇਂ ਅਸੀਂ ਇੱਕ ਚੁੰਡੀ ਲਾ ਲਈ, ਹੁਣ ਦੂਜੀ ਚੁੰਡੀ ਲਾ ਕੇ ਦਿਖਾਉਂਦੇ ਆ।
ਹਾਂਜੀ, ਤੇ ਚੁੰਡੀਆਂ ਵੀ ਨਾਲ ਤਾਂ
ਦੇ ਪਹਿਲਾਂ ਆਪਾਂ ਆਹ ਚੀਜ਼ ਥੱਲੋਂ ਦੀ ਕੱਢਣੀ ਹੈ ਜਿਪ ਟਾਈ, ਇਹਦਾ ਮੂੰਹ ਥੱਲੇਲੇ ਪਾਸੇ ਰਹਿਣਾ ਚਾਹੀਦਾ ਵਾ। ਤੇ ਬਸ ਇੱਧਰ ਤਾਂ ਦੀ ਕੱਢ ਕੇ ਤੇ ਮਿੱਤਰੋ ਆਪਾਂ ਇਹਦੇ ਥੱਲੇ ਦੀ ਕੱਢ ਦੇਣਾ ਵਾ।
ਠੀਕ ਹੈ, ਜਿਹੜੇ ਲੋਕ ਉਹ ਅੰਦਰ ਲੱਗਣਗੇ।
ਹਾਂ, ਲੋਕ ਅੰਦਰ ਲੱਗਣਗੇ।
ਹਾਂਜੀ, ਲੋਕ ਅੰਦਰ ਲੱਗਣਗੇ।
ਤੇ ਹਾਂਜੀ ਮਿੱਤਰੋ, ਇਹ ਪਿੱਛੋਂ ਦੀ ਬਾਗ ਕੱਢ ਦੇਣਾ,
ਨਾਲੇ ਤਾਂ ਚੁੰਡੀਆਂ ਆਪਣੀਆਂ ਗਵਾਚਦੀਆਂ ਨਹੀਂ ਇਹ,
ਗਵਾ ਦੇਣਾ, ਕੰਮ ਆ ਜਾਂਦੀ।
ਨਾਲੇ ਕੰਮ ਆਉਂਦੀਆਂ, ਨਾਲੇ ਇਹ ਗਵਾਚਦੀਆਂ ਨਹੀਂ ਹੁੰਦੀਆਂ। ਨਹੀਂ ਉੱਥੇ ਤਣੀ ਤੇ ਲੱਗ ਗਈਆਂ, ਟੁੱਟ ਗਈਆਂ, ਡਿੱਗ ਪਈਆਂ ਹਨਾ। ਬਹੁਤ ਵਧੀਆ ਚੀਜ਼ ਬਣਦੀ ਆ। ਤੁਸੀਂ ਵੱਡਾ ਛੋਟਾ ਸਾਈਜ਼ ਦੇਖ ਕੇ ਜਿਵੇਂ ਮਰਜ਼ੀ ਬਣਾ ਸਕਦੇ ਹੋ ਹਨਾ।
ਹਾਂਜੀ।
ਹਾਂ, ਤੇ ਰੁਮਾਲ ਆਪਾਂ ਕੁਛ ਵੀ ਇਹ 'ਤੇ ਹੈਂਗ ਕਰ ਸਕਦੇ ਹਾਂ।
ਦੇਖੋ ਮਿੱਤਰੋ, ਆਪਾਂ ਸਾਰਾ ਕੰਮ ਐਂ ਕਰਨਾ ਵਾ।
ਦੇਖੋ ਕਿੰਨੀ ਵਧੀਆ ਕਰਨ ਚੀਜ਼ ਬਣਾਈ ਜਾਂਦਾ।
ਹਾਂਜੀ ਮਿੱਤਰੋ, ਸਾਰੇ ਤੇ ਆਪਾਂ ਲਾ ਲੈਣੀਆਂ ਵਾ। ਆਹ ਦੇਖੋ ਮਿੱਤਰੋ, ਆਪਾਂ ਸਾਰੇ ਤੇ ਲਾ ਲਈਆਂ ਵਾ।
ਇਸ ਤਾਂ ਆਪਾਂ ਸਾਰਿਆਂ 'ਤੇ ਲਾ ਲਈਆਂ। ਹਾਂ।
ਤੇ ਆਹ ਨੇਲ ਕੱਟਣਾ, ਪਹਿਲਾਂ ਆਪਾਂ ਟੱਕ ਲਾਉਣੇ ਆ ਮਿੱਤਰੋ। ਪਹਿਲਾਂ ਆਪਾਂ ਇੱਥੇ ਟੱਕ ਲਾ ਕੇ ਰੱਖਣੇ ਆ, ਫਿਰ ਆਪਾਂ ਕਟਰ ਨਾਲ ਵੱਢਣਾ, ਕਿਉਂਕਿ ਨਹੀਂ ਫਿਰ ਜੇ ਦੂਜੂ ਵੱਢ ਤਾਂ ਕਈ ਇੱਕਦਮ ਆ ਕੇ ਵੱਜਦਾ ਵਾ।
ਅੱਛਾ, ਠੀਕ ਆ,
ਪਹਿਲਾਂ ਨੇਲ ਕਟਰ ਆਪਾਂ ਲਾਉਣੇ ਇੱਥੇ ਟੱਕ ਸਾਰਿਆਂ 'ਤੇ। ਦੇਖੋ ਹੁਣ ਜਿਵੇਂ ਮੈਂ ਲਾਈ ਜਾਂਦਾ ਵਾ।
ਠੀਕ ਆ। ਨਾਲੇ ਸਾਰੇ ਨਾ ਫਿਰ ਇਹ ਅੰਦਰ ਹੁੰਦੇ ਜਿਹੜੇ ਲੋਕ ਅੰਦਰ ਰਹਿਣਗੇ, ਬਾਹਰ ਨਹੀਂ ਦਿਖਣਗੇ।
ਹਾਂ, ਨਾਲੇ ਸੋਹਣਾ ਲੱਗੂ।
ਬਾਹਰ ਬਿਲਕੁਲ ਪਲੇਨ ਆ, ਸੋਹਣਾ ਲੱਗਦਾ ਹਨਾ। ਬਹੁਤ ਵਧੀਆ ਚੀਜ਼ ਬਣਦੀ ਹੈ।
ਅਸੀਂ ਸਾਰੀਆਂ ਇੱਕ ਤਿੰਨ ਤਿੰਨ ਲਾਈ, ਇੱਕ ਇੱਕ ਸਿਰਫ ਲਾਲ ਲਾਈ ਆ।
ਅੱਛਾ, ਸਾਡੇ ਕੋਲ ਜਿੱਦਾਂ ਦੀਆਂ ਸੀਗੀਆਂ ਉੱਦਾਂ ਦੇ ਕਲਰ ਲਾਤੇ ਹਨਾ ਵੀ ਸਾਡੇ ਕੋਲ।
ਹਾਂਜੀ।
ਹਾਂਜੀ, ਕਰਨ ਨੇ ਅੱਜ ਜਿਹੜੀ ਪੰਜ ਲੀਟਰ ਵੀ ਖਾਲੀ ਤੇਲ ਵਾਲੀ ਬੋਟਲ ਹੁੰਦੀ ਆ, ਉਹ ਤਾਂ ਅੱਜ ਇਹ ਬਣਾਇਆ ਕੱਪੜੇ ਟੰਗਣ ਵਾਲਾ। ਆ ਦੇਖੋ ਜੈਕ ਮਾਸਟਰ ਵੀ ਵਿੱਚ ਆ ਕੇ ਬਹਿ ਗਿਆ ਮਸਤੀਆਂ ਲੈਣ ਨੂੰ।
ਤੇ ਹਨਾ ਆਹ ਬਣਾਇਆ ਆਪਾਂ ਕਿਤੇ ਵੀ ਮਰਜ਼ੀ ਰੁਮਾਲ, ਸੌਕਸ ਜਿੰਨੇ ਮਰਜ਼ੀ, ਤੇ ਹੋਰ ਵੀ ਤੁਸੀਂ ਗਲੀਆਂ ਕੱਢ ਕੇ ਤੁਸੀਂ ਇੱਦਾਂ ਵੀ ਆ ਸਟਿੱਕਣੀਆਂ ਜਿਹੀਆਂ ਲਾ ਸਕਦੇ ਹੋ। ਤੇ ਆਪਣੇ ਕੋਲ ਇੰਨੀਆਂ ਕਿਸੇ ਕਰਨ ਨੇ ਇੰਨੀਆਂ ਕੀ ਹੈਂਗ ਕਰਤੀਆਂ, ਤੇ ਇਹਨੂੰ ਕਿਤੇ ਮਰਜ਼ੀ ਜਿੱਥੇ ਧੁੱਪ ਆ ਤੁਸੀਂ ਹਨਾ, ਆ ਦੇਖੋ ਕਿੱਥੇ ਜਿੱਥੇ ਧੁੱਪ ਆ ਹਨਾ, ਉੱਥੇ ਤੁਸੀਂ ਟੰਗ ਸਕਦੇ ਹੋ।
ਹੂੰ।
ਸੌਕਸ, ਰੁਮਾਲ, ਕੋਈ ਵੀ ਚੀਜ਼ ਹੈ ਨਾ, ਇਹ ਤੇ ਤੁਸੀਂ ਟੰਗ ਸਕਦੇ ਹੋ ਸੁੱਕਣ ਵਾਸਤੇ, ਅੰਦਰ ਵੀ ਰੱਖ ਸਕਦੇ ਹੋ ਚੱਕ ਕੇ, ਤੇ ਬਾਹਰ ਵੀ ਕਿਤੇ ਧੁੱਪ ਆ, ਤਣੀ ਆ, ਤਣੀ ਤੇ ਵੀ ਤੁਸੀਂ ਇੱਦਾਂ ਪਾ ਕੇ ਕਿਸੇ ਨਾਲ ਟੰਗ ਸਕਦੇ ਹੋ ਹਨਾ, ਕੁੰਡੀ ਪਾ ਕੇ ਵਗੈਰਾ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ, ਵੀ ਆਪਾਂ ਖਾਲੀ ਤੇਲ ਦੀ ਬੋਤਲ ਆ ਹਨਾ, ਉਹਨੂੰ ਸਿੱਟਣ ਤੋਂ ਪਹਿਲਾਂ ਵੀ ਕੀ ਬਣਾਈਏ ਉਹਦਾ ਹਨਾ, ਵੇਚ ਵੀ ਦਿੰਦੇ ਆਪਾਂ, ਬੋਤਲਾਂ ਇੰਨੀਆਂ ਪਈਆਂ ਹੁੰਦੀਆਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.